ਮਾਨਯੋਗ ਐਸਐਸਪੀ ਸਾਹਿਬ ਫਰੀਦਕੋਟ ਡਾਕਟਰ ਪ੍ਰਗਿਆ ਜਾਰ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਫਰੀਦਕੋਟ ਪੁਲਿਸ ਵੱਲੋਂ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਇੱਕ ਮੁਹਿੰਮ ਜਿਹੜੀ ਹੈ ਵਢੀ ਗਈ ਹੈ ਇਹਨਾਂ ਦੇ ਖਿਲਾਫ ਸਖਤ ਅਸੀਂ ਕਾਰਵਾਈ ਜੜੀ ਕਰ ਰਹੇ ਹਾਂ ਇਸੇ ਸਬੰਧ ਦੇ ਵਿੱਚ 29 7 25 ਨੂੰ ਏਐਸਸੀ ਦਰਸ਼ਨ ਸਿੰਘ ਐਂਟੀ ਨਾਰਕੋਟਿਕ ਸੈਲ ਸੀਆਈਏ ਸਟਾਫ ਜਤੋ ਉਹਨਾਂ ਨੇ ਗਸ਼ਤੀ ਦੇ ਦੌਰਾਨ ਜਦੋਂ ਹਾਈਵੇ ਤੋਂ ਕਨਿਆ ਸਾਈਡ ਨੂੰ ਦੇ ਜਾ ਰਹੇ ਸੀ ਤਾਂ ਉਧਰ ਇੱਕ ਸਵਿਫਟ ਕਾਰ ਆ ਜਿਹੜੀ ਉਹ ਆਂਦੀ ਨਜ਼ਰ ਆਈ ਜਦੋਂ ਇਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਸ਼ੱਕ ਤੇ ਬਿਨਾਂ ਦਿੱਤਾ ਉਹਨੇ ਉਹ ਗੱਡੀ ਬੁਝਾਰ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਨੇ ਸਾਥੀਆਂ ਦੇ ਬਦਲ ਨਾਲ ਜਦੋਂ ਉਹਨੂੰ ਗ੍ਰਿਫਤਾਰ ਕੀਤਾ ਸੋਹਨਜੀਤ ਸਿੰਘ ਉਰ ਫੀਰਾ ਪੁੱਤਰ ਪ੍ਰਤਾਪ ਸਿੰਘ ਵਾਸੀ ਸੁਜੀਤਪੁਰਾ ਧਿਆਲਪੁਰਾ ਭਾਈਕਾ ਜ਼ਿਲ੍ਹਾ ਬਟੰਡਾ ਜਿਹੜੇ ਐ ਇਹਨੂੰ ਜਿਹੜਾ ਉਥੇ ਰੋਕ ਕੇ ਜਦੋਂ ਪੁੱਛਿਸ਼ ਕੀਤੀ ਗਈ ਤਾਂ ਇਹਦੀ ਡਿਸਪੀਟ ਡਿਜ਼ਾਇਰ ਕਾਰ ਦੀ ਤਲਾਸ਼ੀ ਜਦੋਂ ਕੀਤੀ ਗਈ ਤਾਂ ਉਹਦੇ ਵਿੱਚੋਂ ਇੱਕ ਕਵੰਟਲ ਤੇ 56 ਕਿਲੋ ਜੜੀ ਭੁੱਕੀ ਹੈ ਜਿਹੜੀ ਉਹ ਭੁੱਕੀ ਡੋਡਾ ਪੋਸਤ ਉਹ ਜਿਹੜੇ ਬਰਾਮਦ ਕੀਤੇ ਗਏ ਇਸ ਦੇ ਖਿਲਾਫ ਮੁਕੱਦਮਾ ਜਿਹੜਾ ਹੈ ਥਾਣਾ ਬਾਜਾ ਖੈਨਾ ਵਿਖੇ ਦਰਜ ਕੀਤਾ ਗਿਆ ਮੁਕੱਦਮਾ ਦਰਜ ਕਰਕੇ ਕਰਤੀਸ਼ ਅਮਲ ਵਿੱਚ ਲਿਆਂਦੇ ਜਾ ਰਹੀ ਹੈ ਇਸ ਸੰਬੰਧੀ ਅਸੀਂ ਤੇ ਪੁਲਿਸ ਰਿਮਾਨਡ ਹਾਸਲ ਕੀਤਾ ਹੈ ਪੁਲਿਸ ਰਿਮਾਨਡ ਹਾਸਲ ਕਰਕੇ ਇਹਦੀ ਬੈਕਵਰਡ ਤੇ ਫਾਰਮਲ ਲਿੰਕਾ ਜਿਹੜੇ ਉਸੇ ਕਲੀਅਰ ਕਰ ਰਹੇ ਆ ਕਿ ਇਹਨਾਂ ਨੂੰ ਹੋਰ ਕਿਹੜਾ ਕਿਹੜਾ ਸ਼ਾਮਿਲ ਸੀ ਕਿੱਥੋਂ ਲੈ ਕੇ ਆਇਆ ਤੇ ਇਹਨੇ ਕਿੱਥੇ ਇਹ ਜਿਹੜੀ ਆ ਪੁੱਕੀ ਉਹ ਸਪਲਾਈ ਕਰਨੀ ਸੀ ਨਹੀਂ ਇੱਥੇ ਮੌਕੇ ਤੇ ਇਹ ਇਕੱਲੇ ਨੂੰ ਗ੍ਰਿਫਤਾਰ ਕੀਤਾ ਹੈ ਇਹਦੇ ਬੈਕਗ੍ਰਾਉਂਡ ਦੀ ਕੋਈ ਇਹਦੇ ਤੇ ਪਹਿਲਾਂ ਵੀ ਇੱਕ ਮੁਕਦਮਾ ਹੈ ਮੁਕਦਮਾ ਨੰਬਰ 92 ਮਿਤੀ 5 11 2022 ਇਸੇ ਤਰ੍ਹਾਂ ਐਨਡੀਪੀਆ ਸੈਕਟਰ ਦੀ ਪੁੱਕੀ ਦੀ ਬਰਾਮਦਗੀ ਦੇ ਸਬੰਧ ਵਿੱਚ ਪਹਿਲਾਂ ਹੀ ਦਰਜ ਹੈ